ਜੀ ਮੈਂ ਤੇਰੇ ਪਸੰਦ ਹੀ ਆਈ ਕਿ ਨਹੀਂ?
ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਭਾਜੀ ਉਹਨਾਂ ਕੋਲ ਆਪਾਂ ਪਹੁੰਚੇ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਪਸ਼ੂ ਵਿਖਾਉਣੇ ਆ, ਜਿਨ੍ਹਾਂ ਦੇ ਵਿੱਚ ਇੱਕ ਆ ਗਾਂ ਤੁਹਾਨੂੰ ਵਿਖਾਵਾਂਗੇ, ਤਾਜੀ ਸੂਈ ਆ ਜਿਹੜੀ, ਤੇ ਤਿੰਨ ਤੁਹਾਨੂੰ ਮੱਝਾਂ ਜਿਹੜੀਆਂ ਸੂਈਆਂ ਸਵਾਈਆਂ ਤੁਹਾਨੂੰ ਦਿਖਾਉਣੀਆਂ।
ਮਗਰ ਵੱਛੀ ਵੇਖੋ ਵੱਡਾ ਟੌਪ ਦੀ ਦੇ।
ਇਹਦੇ ਮਗਰ ਵੀ ਵੱਛੀ ਆ ਜਿਹੜੀ, ਗਾਂ ਦੇ ਮਗਰ ਵੀ ਵੱਛੀ ਬੜੀ ਪਿਆਰੀ ਆ, ਦੇਖ ਸਕਦੇ ਜੇ, ਚੰਗੇ ਟੀਕੇ ਦੀ ਵੱਛੀ ਆ ਜਿਹੜੀ। ਤੇ ਬਾਕੀ ਜਿਹੜੀਆਂ ਵੀ ਝੋਟੀਆਂ ਵੀ ਆਪਾਂ ਦੇਖ ਸਕਦੇ ਆ, ਵੀ ਝੋਟੀ ਸੋਹਣੀ ਆ, ਤੇ ਆ ਵੀ ਮੱਝਾਂ ਜਿਹੜੀਆਂ ਸੂਈਆਂ ਸਵਾਈਆਂ ਵਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਵਧੀਆ ਵੀਰ ਜੀ।
ਹੋਰ ਸੁਣਾਓ ਫਿਰ, ਠੀਕ ਠਾਕ ਜੀ?
ਵਧੀਆ ਜੀ ਵਧੀਆ, ਤੁਸੀਂ ਸੁਣਾਓ?
ਸਭ ਵਧੀਆ ਜੀ।
ਚਲੋ ਵਧੀਆ ਚਾਹੀਦਾ।
ਫਿਰ ਪ੍ਰੋਗਰਾਮ ਕਰਾਉਣ ਲੱਗੇ ਨਵੇਂ ਸਾਲ ਦਾ ਫਿਰ?
ਹਾਂਜੀ ਹਾਂਜੀ।
ਠੀਕ ਆ। ਪਾਠ ਰਖਾਇਆ ਫਿਰ?
ਹਾਂਜੀ ਹਾਂਜੀ, ਪਾਠ ਰਖਾਇਆ ਜੀ।
ਅੱਜ ਹੀ ਰਖਾਇਆ?
ਹਾਂਜੀ ਹਾਂਜੀ।
ਤੇ ਪਰਸੋਂ ਭੋਗ ਪਾਊ ਨਵੇਂ ਸਾਲ ਵਾਲੇ ਦਿਨ?
ਹਾਂਜੀ ਹਾਂਜੀ, ਨਵੇਂ ਸਾਲ ਵਾਲੇ ਦਿਨ।
ਠੀਕ ਹੈ। ਤੇ ਨਵੇਂ ਸਾਲ ਵਾਲੇ ਦਿਨ ਬਣਾਉਣੀ ਵੀਡੀਓ ਫਿਰ?
ਬਣਾਵਾਂਗੇ ਜੀ।
ਭੋਗ ਵਾਲੇ ਦਿਨ ਹੀ ਬਣਾ ਦੇਣੀ ਵੀਡੀਓ ਫਿਰ?
ਕੋਈ ਨਹੀਂ, ਬਣਾ ਲਾਂਗੇ, ਉਹਦਾ ਮਾਲ ਹੀ ਥੋੜਾ ਲੈਣ ਦੇ, ਅੱਜ ਵੀ ਥੋੜਾ ਮਾਲ ਲਿਆ, ਡੰਗਰ ਲਈ ਲਈ ਚੰਗੇ ਆ।
ਠੀਕ ਆ। ਇਹ ਆ ਕਿ ਚਲੋ ਤੁਸੀਂ ਕਹਿੰਦੇ ਸੀ ਘਰੇ ਫਿਰ ਪ੍ਰੋਗਰਾਮ, ਉਹਦੇ ਕਰਕੇ ਮਾਲ ਫਿਰ ਘੱਟ ਹੀ ਲਿਆ ਵਾ।
ਤੇ ਚਲੋ ਤੁਸੀਂ। ਹਾਂਜੀ ਹਾਂਜੀ, ਮਾਲ। ਹਾਂਜੀ ਹਾਂਜੀ।
ਠੀਕ ਹੈ। ਚਲੋ ਨਾਮ ਦੱਸ ਦੇ ਇੱਕ ਵਾਰੀ।
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
9056827752।
ਠੀਕ ਆ। ਤੇ ਚਲੋ ਫਿਰ ਸ਼ੁਰੂਆਤ ਤਾਜੀ ਸੂਈ ਗਾਂ ਤੋਂ ਹੀ ਕਰ ਦਈਏ। ਕਿੰਨਵਾਂ ਸੂਆ ਸੂਈ ਵੀਰ ਜੀ ਹੈ?
ਇਹ ਵੀਰ ਜੀ ਦੂਜਾ ਸੂਆ ਵੱਛੀ ਸੂਈ ਏ, ਮਗਰ ਵੱਛੀ ਵੇਖੋ ਕਿੱਡੀ ਬਰੀਡ ਦੀ ਏ।
ਅੱਛਾ, ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨਾਲ 4-5 ਦਿਨ ਹੋ ਗਏ ਆ।
ਆਹ ਦੇਖ ਸਕਦੇ, ਮਗਰ ਵੱਛੀ ਬੜੀ ਪਿਆਰੀ ਆ ਕਿ।
ਬਾਕੀ ਸਵੇਰੇ ਸਾਡੇ ਕੋਲ ਵਹਿੜ ਆਈ ਆ, ਕੋਈ ਨਵਾਲੀ ਧਵਾਲੀ ਨਹੀਂ ਲਈ, ਕੋਈ ਇੱਧਰ ਵੇਖੋ, ਕੋਈ ਨੂੰ ਰੱਸੀ ਕੋਈ ਵੰਗਾ ਨਹੀਂ, ਵੇਖੋ ਚਵਾਈ ਕਦੇ ਵੱਛੀ ਏਦਾਂ ਹੀ।
ਆਹ ਦੇਖ ਸਕਦੇ ਜੀ,
ਵੇਖੋ ਮੋਟਰ ਲੱਗੀ ਕਦੇ ਚਵਾ ਕਦਾ ਵੇਖੋ
ਆਹ ਦੇਖ ਸਕਦੇ, ਚਵਾ ਜਿਹੜਾ ਬਿਲਕੁਲ ਐ ਵਧੀਆ ਲੱਗਾ ਵਾ। ਠੀਕ ਹੈ ਵੀਰ ਜੀ।
ਮੋਟਰ ਆ
ਆ ਬਾਕੀ ਆ ਥਣ ਇਹਦੇ ਚਾਰੇ ਦੇਖ ਸਕਦੇ ਜੀ, ਬਿਲਕੁਲ ਇੱਕੋ ਜਿਹੇ ਸਾਈਜ਼ ਦੇ।
ਵੇਖੋ, ਤੁਹਾਨੂੰ ਹਾਲਤ ਧੋਣ ਵਾਲੀ ਵਹਿੜ ਆ, ਵੇਖੋ ਬਹੁਤ ਚੰਗੀ।
ਬਾਕੀ ਇਹ ਕਿ ਮੌਸਮ ਠੰਡਾ ਹੋਣ ਕਰਕੇ ਨਵਾਈ ਨਵੂਈ ਨਹੀਂ ਆ, ਉਸ ਤਰ੍ਹਾਂ ਥਣ ਇਹਦਾ ਬੜਾ ਪਿਆਰਾ ਵਾ ਜਿਹੜਾ, ਤੇ ਮਗਰ ਵੱਛੀ ਵੀ ਬੜੀ ਪਿਆਰੀ ਆ। ਕਿੰਨਾ ਵੀਰ ਜੀ ਮੌਕੇ ਤੇ ਤਿਆਰ ਜੇ ਉਹਦੇ ਕੋਲ?
ਦੇਖੋ ਵੀਰ ਜੀ, 15 ਕਿਲੋ ਗੋਲਾ ਹੋਣਾ
15 ਲੀਟਰ ਚਵਾ ਦੋਗੇ ਘਰੋਂ?
ਚਵਾ ਦਾ। ਵੱਛੀ ਵੱਡੀ ਹੈ, 20-22 ਕਿਲੋ ਵਾਲੀ ਵਹਿੜ ਆ। ਵਹਿੜ ਵੇਖੋ ਨਾ ਕਿੱਡੀ ਆ।
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਦੁੱਧ ਵੀਰ ਜੀ ਉਹਨਾਂ ਨੇ ਪਹਿਲਾਂ ਥੱਲੇ 20-22 ਕਿਲੋ ਚੋਇਆ ਆ।
ਅੱਛਾ,
ਅੱਜ ਹੀ ਨਾ ਇਹ ਵੱਛੀ ਸਾਂਭਣ ਸੁੰਭਣ ਵਾਲੀ ਹੈ, ਲੱਪਾ ਲੁੱਪਾ ਲੈ, ਬੱਚਾ ਬੜਾ ਪਲਿਆ ਦਿੱਤਾ ਵੇਖੋ ਵੱਛੀ।
ਬੱਚਾ ਪਲਿਆ ਦਿੱਤਾ ਇਹਨੇ ਕੁਛ।
ਹਾਂਜੀ, ਦੁੱਧ 17-18 ਕਿਲੋ ਰਮਾਨ ਨਾਲ ਚਵਾਊਗੀ।
ਲਿਆ ਖੋਲੀਏ ਫਿਰ ਤੋਰ ਦਈਏ।
ਓਏ ਵੇਖੋ ਵੱਛੀ, ਉਸੇ ਪਸੰਦ ਹੀ ਹੱਥੀ ਲਾਇਆ ਵੇਖੋ।
ਹਾਂ ਦੇਖ ਸਕਦੇ, ਪਸਮ ਵੀ ਗਈ ਆ ਹੁਣ।
ਥਾਂ ਲੇਵਾ ਵੇਖੋ ਵੈੜ ਦਾ, ਗਾਂਗਲੇ ਬੰਨੇ ਗੈਪ ਲਵਾਓ।
ਬਾਕੀ ਇਹ ਆ ਕਿ ਜੇ ਨਵਾਈ ਧਵਾਈ ਨਹੀਂ ਆ, ਨਵਾਉਣ ਧਵਾਉਣ ਪਸ਼ੂ ਦਾ ਜਿਹੜਾ ਹੋਰ ਥੋੜਾ ਰੋਬ ਹੋ ਜਾਂਦਾ। ਬਾਕੀ ਉਸ ਤਰ੍ਹਾਂ ਵੀ ਆਪਾਂ ਦੇਖ ਸਕਦੇ ਰੰਗ ਰੂਪ ਦੀ ਜਿਹੜੀ ਚੰਗੀ ਆ। ਬਾਕੀ ਸੂਈ ਨੂੰ ਵੀ ਅਜੇ ਥੋੜੇ ਦਿਨ ਹੋਏ ਆ।
ਥੱਲੇ ਵੀ ਚੰਗੀ ਤਿਆਰ ਹੋਈ। ਬਾਕੀ ਜਿਹੜਾ ਕੋਈ ਵੀਰ ਸਾਂਭ ਵਾਲਾ ਲੈ ਜਾਊਗਾ ਤੇ ਦੁੱਧ ਇਹਨੇ ਸਾਰਾ ਸਿਆਲ ਚੰਗਾ ਚਵਾਈ ਜਾਣਾ ਵਾ। ਤੇ ਕੀ ਰੱਖੀਏ ਵੀਰ ਜੀ ਫਿਰ ਇਹਦਾ ਮੁੱਲ ਆਪਾਂ?
ਮੁੱਲ ਵੀਰ ਜੀ ਇਤਨੀ ਵੱਛੀ ਵੱਡੀ ਆ ਨਾ, ਜੇ ਦਿਹਾੜੀ ਸਾਂਭੀ ਆਈ ਵੱਛੀ ਆ 60-65 ਹਜ਼ਾਰ ਦੀ।
ਹਾਂਜੀ। ਅੱਛਾ
ਚਲੋ ਸਾਨੂੰ ਹੁਣ ਪ੍ਰੋਗਰਾਮ ਆ ਤਾਂ ਹੀ ਤੇ ਨਹੀਂ ਚੋਂ ਕਮਾਈ ਨਹੀਂ ਕੋਈ ਕਰਨੀ, ਇਹੋ ਵੀ ਵੀਡੀਓ ਦਾ ਦਿਨ ਨਾਗਾ ਨਹੀਂ ਪਾਉਣਾ।
ਅੱਛਾ, ਠੀਕ ਹੈ। ਅੱਛਾ,
ਹਾਂਜੀ, ਇਹਦਾ ਮੁੱਲ 50,000।
50,000।
ਹਾਂਜੀ,
ਕਰੀਏ ਕੁਛ ਮਾਨਤਾਨ?
ਪੂਰੇ 45,000 ਦੀ ਵੱਛੀ ਦੇ ਦਾਂਗੇ, ਦੇ ਦਾਂਗੇ।
45,000 ਦੀ। ਚਲੋ ਮੌਕੇ ਤੇ ਮਾਨਤਾਨ ਹੋਰ ਕਰਦੇ ਆ।
ਹਾਂ, ਬਾਕੀ ਜਿਹੜੇ ਵੀਰ ਨੇ ਲੈਣੀ ਉਹ ਫੋਨ ਕਰੇ ਜਾਂ ਸਾਈ ਪਾਊਗਾ, ਉਹ ਦੋ ਡੰਗ ਚਵਾ ਵੀ ਲਵੇ, ਤੇ ਜਿਹਨੇ ਨਹੀਂ ਸਵਾਦ ਲੈਣਾ ਉਹ ਬੇਸ਼ੱਕ ਦੀ ਵੀਰ ਨਾਲ ਫੋਨ ਕਰੇ, ਸਾਡਾ ਟਾਈਮ ਹੋਣਾ ਵੇਸਟ ਕਰੇ।
ਠੀਕ। ਅੱਛਾ, ਠੀਕ ਹੈ, ਠੀਕ ਹੈ।
ਹਾਂਜੀ,
ਚਲੋ ਬਾਕੀ ਇਹ ਰੌਣਕ ਸ਼ੌਣਕ ਲੱਗੀ ਆ ਪੂਰੀ।
ਆਹ ਵੇਖੋ ਝੋਟੀ ਵੀਰ ਜੀ ਸਵੇਰ ਦੀ ਸੂਈ ਆ। ਇੱਧਰ ਵੇਖੋ ਝੋਟੀ ਦੀ, ਇਹਦੇ ਥਣ ਖਾਓ, ਕੋ ਬੱਚਾ ਬਣਾ ਭਾਈ ਛੱਡੋ।
ਅੱਛਾ, ਠੀਕ ਹੈ।
ਇੱਧਰ ਵੇਖੋ
ਆਹ ਦੇਖ ਸਕਦੇ ਇਸ ਤਰ੍ਹਾਂ ਜਿਹੜੀ ਅੱਜ ਹੀ ਸੂਈ ਆ।
ਉਧਰ ਦੀ ਝੋਟੀ ਆ ਮਲਵੈਣ, ਦੂਜਾ ਸੂਆ ਸੂਈ ਆ ਸਵੇਰੇ। ਵੇਖੋ ਝੋਟੀ ਦੀ ਚਵਾਈ, 4-5 ਕਿਲੋ ਝੋਟੀ ਖਾਲੀ ਕੀਤੀ, ਬੱਚੇ ਨੂੰ ਜਾ ਕੇ ਵੇਖੋ, ਬੱਚਾ ਹੀ ਉਦਾਂ ਗਿੱਲਾ ਜੀ।
ਠੀਕ ਹੈ ਜੀ, ਠੀਕ ਹੈ ਜੀ। ਆਹ ਦੇਖ ਸਕਦੇ ਜੇ ਪੁੜੇ ਵੀ ਨਹੀਂ ਨੇ ਤਾਂ ਚੁੱਕੇ, ਅੱਜ ਹੀ ਸੂਈ ਆ।
ਸਵੇਰੇ ਝੋਟੀ ਸੂਈ ਆ,
ਆਹ ਬੱਚਾ ਮਗਰ ਕੱਟਾ ਜੇ।
ਕਟਾ।
ਕਟੂਆ ਕਟੂਆ।
ਆਹ ਦੇਖ ਸਕਦੇ ਨਾੜੂ ਜਿਹੜਾ ਉਤਰਾ ਹੀ ਆ, ਨਾਲ ਗਿੱਲਾ ਹੀ ਹਲੇ। ਤੇ ਸੂਆ ਕਿੰਨਵਾਂ ਵੀਰ ਜੀ ਇਹਦਾ?
ਇਹ ਵੀਰ ਜੀ ਦੂਜੇ ਸੂਏ ਝੋਟੀ ਸੂਈ ਏ।
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਵੀਰ ਜੀ ਪਹਿਲਾਂ ਨੇ 12-13 ਕਿਲੋ ਚਵਾਇਆ, ਬਾਕੀ ਪਤਾ ਲੱਗਣ ਡਿਆ ਲੇਵੇ ਤੋਂ, ਜਿਹੜਾ ਵੀਰ ਸਮਝਣ ਵਾਲਾ ਨੂੰ ਪਤਾ ਲੱਗਣਾ।
ਅੱਛਾ,
ਦੁੱਧ 13 ਕਿਲੋ ਝੋਟੀ ਰਮਾਨ ਨਾਲ ਚਵਾ ਦੂਗੀ। ਵੇਖੋ ਥਣ ਲੇਵਾ ਝੋਟੀ ਦਾ, ਲੈ ਥਣ ਵੇਖੋ ਕਿੱਥੇ ਕਿੱਥੇ ਜਾ ਕੇ ਲੱਗਾ ਆ ਚਾਰੇ ਪਾਸੇ ਝੋਟੀ ਨੂੰ।
ਖੋਲੋ ਹਾਂ, ਤੋਰਦੀ ਹੈ। 13 ਲੀਟਰ ਦੁੱਧ ਜਿਹੜਾ ਕਹਿੰਦੇ ਚਵਾ ਦੋਗੇ। ਬਾਕੀ ਇਹ ਥਣ ਵੀ ਬੜਾ ਪਿਆਰਾ ਵਾ ਤੇ ਚਵਾ ਵੀ ਜਿਹੜਾ ਬੜਾ ਪਿਆਰਾ ਵਾ।
ਖੁੱਲੀ ਛੱਡ ਕੇ ਭਾਈ ਝੋਟੀ ਚੋਲੋ
ਸਾਰੀ ਵੈਰਾਈਟੀ ਦੇ ਪਸ਼ੂ ਆ ਜਿਹੜੇ ਵੀਰ ਕੋਲ।
ਵੇਖੋ,
ਬਾਕੀ ਤਾਜੀ ਸੂਈ ਆ, ਏਡੀ ਕੋਈ ਲੱਪੇ 'ਚ ਵੀ ਨਹੀਂ ਆ।
ਬੱਚੇ ਦਾ
ਲੈ ਜਾ ਕਰੀ ਸਿੱਧੀ ਤੋਰੋ, ਥੋੜੀ ਲੰਮੀ ਤੋਰ ਦੋ ਫਿਰ। ਆਹ ਦੇਖ ਸਕਦੇ ਜੀ ਹਵਾਨਾ ਇਹਦਾ। ਅੱਜ ਲੈ ਆ ਵੀਰ ਜੀ। ਸਿੰਗਾਂ ਤੋਂ ਵੀ ਚੰਗੀ ਆ, ਸੋਹਣੀ ਝੋਟੀ ਆ ਜਿਹੜੀ। ਬੱਚੇ ਵੱਲ ਨੂੰ ਥੋੜਾ ਜਿਹਾ ਤੇਜ਼ ਜਾਂਦੀ।
ਬੜੀ ਜੁੜੀ ਝੋਟੀ ਆ, ਵੇਖੋ ਝੋਟੀ ਦੀ ਸਫਾਈਆਂ। ਮੈਂ ਕਿਹਾ ਸੀਲੀ ਦਾ ਅੰਤ ਹੀ ਕੋਈ ਨਹੀਂ ਇਹਦੇ। ਇੱਧਰ ਵੇਖੋ,
ਬਾਕੀ ਇਹ ਆ ਕਿ ਇੱਕ ਨਵਾਈ ਧਵਾਈ ਨਹੀਂ ਆ, ਉਸ ਤਰ੍ਹਾਂ ਜਿਹੜੀ ਸੋਹਣੀ, ਭਾਵੇਂ ਇਸ ਤਰ੍ਹਾਂ ਹੀ ਥੱਲੇ ਬਈ ਜਾਓ, ਕੋਈ ਗੱਲ ਹੀ ਨਹੀਂ।
ਇੱਧਰ ਵੇਖੋ, ਫਿਰ ਝੋਟੀ ਥੱਲੇ ਬਹਿ ਲਓ। ਹਾਂ
ਠੀਕ ਹੈ ਜੀ।
ਵੇਖੋ ਮੋਟਰ ਹੀ ਲੱਗੀ ਆ ਤੇ ਵੇਖੋ ਜਿਹਨੂੰ ਨਹੀਂ ਜਾਚ ਉਹ ਵੀ ਵੀਰ ਸਿੱਖ ਲੂਗਾ।
ਤੇ ਕੀ ਰੱਖੀਏ ਇਹਦਾ ਮੁੱਲ ਫਿਰ ਆਪਾਂ?
ਜਿੰਨੇ ਝੋਟੀ 'ਚ ਵੀਰ ਜੀ ਗੋਣੇ ਦਾ ਤਾਂ ਭਾਵੇਂ ਲੱਖ ਰੁਪਈਆ ਮੁੱਲ ਕਰ ਲਈਏ।
ਅੱਛਾ, ਇਹ ਵੀ ਜਾਇਜ਼ ਹੀ ਦੇ ਦਈਏ ਫਿਰ 80,000।
ਹਾਂਜੀ, ਤੇ ਭਾਅ ਨਾ ਦੇ ਦਾਂਗੇ 80,000। ਹਾਂਜੀ, ਜਿੰਨਾ ਕਹੋਗੇ ਕਰ ਦਾਂਗੇ,
ਕਰੀਏ ਕੁਛ ਮਾਨਤਾਨ? ਲੱਲੀ ਭਾਜੀ ਸਮਝਾਓ ਕੁਛ ਕਰੋ, ਤੁਸੀਂ ਕਹੋ ਕੁਛ ਜਾਇਜ਼ ਜਿਹਾ ਕਰਾਓ ਕੁਛ।
ਮੈਂ ਕੀ ਸਮਝਾਉਣਾ, ਤੁਸੀਂ ਦੱਸ ਦਿਓ।
ਜਿੰਨਾ ਕਹੋਗੇ ਕਰ ਦਾਂਗੇ। ਕੱਲ ਲਈ ਦੇ 5000 ਮਾਣ ਕਰਾਂਗੇ,
ਲੱਲੀ ਭਾਜੀ ਜਿੰਨਾ ਤੁਸੀਂ ਕਹਿ ਦੋ।
ਚਲੋ 5000 ਮਾਨ ਕਰਤਾ ਤੁਹਾਡੇ ਲਈ, ਹੋਰ ਦੱਸੋ।
ਅੱਛਾ, 75,000 ਦੀ ਦੇ ਦੋਗੇ।
75,000।
75,000 ਦੀ ਝੋਟੀ ਦੇ ਦਾਂਗੇ, ਪਰ ਝੋਟੀ ਇਹਨਾਂ ਦੇ ਮਿਲੂਗੀ ਨਾ ਜਿੰਨੇ ਝੋਟੀ ਚ ਗਾਉਣੇ ਆ।
ਠੀਕ ਹੈ ਜੀ,
ਫੇਰ ਬਹਿ ਜਾਓ ਭਾਈ ਥੱਲੇ, ਪਿੱਛੋਂ ਦੀ ਉਹ ਆ ਵੇਖੋ, ਵੇਖੋ ਮੈਂ ਇਧਰੋਂ ਦੀ ਬਹਿ ਜਾਓ, ਇੰਨੀ ਝੋਟੀ ਚ ਸੀ ਹੈ।
ਠੀਕ। ਚਲੋ ਕੋਈ ਨਹੀਂ ਵੀਰ ਜੀ, ਬਾਕੀ ਵੀ ਦਿਖਾਈ ਹਨ ਆਪਾਂ। ਆਹ ਦੇਖ ਸਕਦੇ ਜੀ, ਬਾਕੀ ਪੂਰੀ ਠੰਡੀ ਸੀਲ ਆ ਗਾਵਾਂ ਵਾਂਗੂ।
ਆਹ ਵੇਖੋ ਪਿੱਛੋਂ ਦੀ ਭਾਈ ਜੋ, ਆਹ ਵੇਖੋ ਜਿੱਧਰ ਦੀ ਮਰਜ਼ੀ ਝੋਟੀ ਥੱਲੇ ਬਹਿ ਜਾਓ।
ਠੀਕ ਹੈ ਜੀ। ਇਹ ਚੀਜ਼ ਦਾ ਜਿਹੜਾ ਬੜਾ ਵਾਧਾ ਵਾ।
ਹਾਂ, ਦੇਖ ਸਕਦੇ ਇਸ ਤਰ੍ਹਾਂ ਹੀ ਪਸਮਣੀ ਸ਼ੁਰੂ ਹੋ ਗਈ, ਪਸਮ ਹੀ ਗਈ ਆ, ਪਸਮ ਹੁੰਦਾ ਪਈ ਆ। ਤੇ ਹੁਣ ਇੱਕ ਹੋਰ ਸੂਈ ਸਵਾਈ ਤੁਹਾਨੂੰ ਵਿਖਾਉਣੀ।
ਇਹਨੂੰ ਵੀਰ ਜੀ ਦੂਜਾ ਦਿਨ ਜੇ ਮੈਂਹ ਸੂਈ ਨੂੰ, ਇਹਦੇ ਮਗਰ ਕੱਟੀ ਜੇ ਬੜੇ ਟੌਪ ਦੀ, ਬੜੀ ਪਲੀ ਕੱਟੀ, ਉਹ ਕੱਟੇ ਵਾਂਗੂ ਅੰਦਰ ਹੀ ਵੱਜੀ ਲਿਆਂਦੀ ਨਹੀਂ ਬਾਹਰ।
ਅੱਛਾ, ਇਹਦੇ ਮਗਰ ਕੱਟੀ ਆ।
9 ਕਿਲੋ ਝੋਲੇ ਇਹਦੇ ਥੱਲੇ, ਮੈਂਹ ਥੱਲੇ ਬੋਲਾ ਸਟਾਰਟਿੰਗ ਹੋਊਗਾ, ਚਵਾ ਕੇ ਦਵਾਂਗੇ।
9 ਲੀਟਰ ਹੈਗਾ ਜੀ। ਠੀਕ ਹੈ।
ਬਾਕੀ ਥੋੜੀ ਘਾਹ ਲੱਪੇ ਜਾਂ ਬਾਕੀ ਵੇਖੋ ਥਾਣੇ ਵਾਲੇ ਕੋਲ ਸਾਹ ਸੂਹ ਨਹੀਂ ਹੋਈ, ਵੇਖੋ ਮੈਂਹ ਦਾ।
ਆਹ ਦੇਖ ਸਕਦੇ ਜੇ ਹਵਾਨਾ,
ਇਹ ਵੀ ਬੜੀ ਠੰਡੀ
ਇਹ ਵੀ ਇਸ ਤਰ੍ਹਾਂ ਹੀ ਭਾਵੇਂ ਥੱਲੇ ਬਹਿ ਜਾਓ। ਬੱਚਾ ਇਹਦਾ ਅੰਦਰ ਆ, ਉਹਦੇ ਕਰਕੇ ਥੋੜਾ ਜਿਹਾ। ਆਹ ਦੇਖ ਸਕਦੇ ਜੀ।
ਇਦਾਂ ਹੀ ਭਾਈ।
ਚਲੋ ਕੋਈ ਨਹੀਂ, ਰਹਿਣ ਦਿਓ ਵੀਰ ਜੀ। ਠੀਕ ਹੈ ਜੀ। ਬੱਚਾ ਇਹਦਾ ਅੰਦਰ ਵੱਜਿਆ।
ਬੋਲ ਓਏ।
ਇਹ ਕਿੰਨਾ ਕੁ ਵੀਰ ਜੀ ਦੁੱਧ ਚਵਾਈ ਜਾਊਗੀ?
ਦੁੱਧ ਵੀਰ ਜੀ 12-13 ਕਿਲੋ ਚਵਾਊਗੀ।
ਠੀਕ ਹੈ ਜੀ।
ਹਾਂਜੀ।
ਤੋਰ ਦੋ। ਸੂਈ ਨੂੰ ਇਹਨਾਂ ਵਿੱਚ ਥੋੜੇ ਦਿਨ ਹੀ ਹੋਏ ਆ ਤੇ ਮੌਕੇ ਤੇ ਜਿਹੜਾ 9 ਲੀਟਰ ਕਹਿੰਦੇ ਕਿ ਇਹਦੇ ਕੋਲ ਤਿਆਰ ਆ। ਕਿੰਨੇ ਦਿਨ ਹੋਏ ਵੀਰ ਜੀ ਸੂਈ ਨੂੰ?
ਇਹ ਵੀਰ ਜੀ ਦੂਜਾ ਦਿਨ ਜੇ।
ਪਰਸੋਂ ਦੀ ਸੂਈ ਦੱਸਦੇ ਜਿਹੜੀ ਆਹ ਵਾਲੀ। ਤੇ 9 ਲੀਟਰ ਜਿਹੜਾ ਕਹਿੰਦੇ ਕਿ ਮੌਕੇ ਤੇ ਚਵਾ ਦਾਂਗੇ।
ਹਾਂ, ਮਾਰ ਇਹਨੂੰ।
ਬਾਕੀ ਮਗਰ ਇਹਦੇ ਕੱਟੀ ਆ, ਕੱਟੀ ਬੜੀ ਪਿਆਰੀ ਆ, ਉਹ ਵੀ ਤੁਹਾਨੂੰ ਦਿਖਾਵਾਂਗੇ। ਕਾਲੇ ਰੰਗ ਦੀ ਕੱਟੀ ਆ ਜਿਹੜੀ।
ਇਹਦਾ ਬੱਚਾ ਛੱਡ, ਇਹਦਾ ਬੱਚਾ ਛੱਡ ਓਏ।
ਤੇ ਇਹਦਾ ਵੀਰ ਜੀ ਕੀ ਰੱਖੀਏ ਫਿਰ ਆਪਾਂ ਮੁੱਲ?
ਆਏ ਪਰੇ ਬੱਚਾ ਉਹ ਪਰਲੀ ਮਹੀਨਾ। ਇਹਦਾ ਮੁੱਲ ਵੀਰ ਜੀ 60,000।
60,000 ਲੱਗਦਾ।
ਹਾਂਜੀ।
ਫਿਰ ਲੱਲੀ ਭਾਈ ਤੋਂ ਵੀ ਪੁੱਛਣਾ ਪੈਣਾ ਵਾ ਤਾਂ।
ਜਿੰਨਾ ਲੱਲੀ ਕਹੂਗਾ, ਇਹ ਲੱਲੀ ਦੇ ਮਾਣ ਜਿੰਨਾ ਕਹਿ ਦੂਗਾ।
ਅੱਛਾ, ਵੇਖ ਲਓ ਲੱਲੀ ਭਾਈ, ਹੁਣ ਤੁਹਾਡੇ ਹੱਥ 'ਚ ਜੇ ਸਾਰਾ ਕੁਛ।
ਹਾਂ,
ਕਰ ਦੋ ਜਾਇਜ਼ ਇਹਦਾ ਵੀ।
ਆ 55,000 ਦੀ ਦੇ ਦਾਂਗੇ।
ਅੱਛਾ, 55,000 ਦੀ।
ਹਾਂਜੀ।
ਠੀਕ ਆ, 55,000 ਦੀ ਕਹਿੰਦੇ ਕਿ ਇਹ ਵੀ ਦੇ ਦਿਆਂਗੇ।
ਛੱਡ ਇਹਦਾ ਬੱਚਾ ਛੱਡ।
ਕਿੰਨਾ ਵੀਰ ਜੀ ਦੁੱਧ ਚਵਾਈ ਜਾਊਗੀ ਇਹ ਵਾਲੀ?
ਦੁੱਧ ਵੀਰ ਜੀ 11 12 12 ਕਿਲੋ ਚਵਾਊਗੀ, ਵੇਖੋ ਥਣ ਲੇਵਾ ਮੈਂ ਦਾ।
11-12 ਦੇ ਲਾਗੇ ਕਹਿੰਦੇ ਦੁੱਧ ਚਵਾ ਜਾਊਗੀ। ਬਾਕੀ ਥੱਲਿਓਂ ਦੇਖ ਸਕਦੇ ਜੇ, ਚੰਗੀ ਤਿਆਰ ਹੋਈ ਹੈ।
ਹਾਂ, ਮੈਂਹ ਸੂਈ ਜੇ, ਇਹਨੂੰ ਹਫਤਾ ਹੋ ਚੱਲਿਆ ਜੇ।
ਪਹਿਲਾਂ ਤੋਰ ਕੇ ਨਾ ਵਿਖਾ ਦਈਏ ਵੀਰ ਜੀ?
ਬੱਚਾ ਛੱਡਤਾ ਜੇ ਲੋੜਾ ਪਾਸ
ਚਲੋ ਕੋਈ ਨਹੀਂ, ਫਿਰ ਪਸਮ ਲੈਂਦਾ ਇੱਕ ਵਾਰੀ।
ਘੱਟ ਹਾਂ।
ਤੋਰ ਕੇ ਚਵਾਈ ਕਰਕੇ ਤੋਰ ਦਿੰਦੇ ਆ। ਉਹ ਫੜ ਬਾਲਟੀ ਲੈ ਖੜੀ ਇਹਨਾਂ ਨੂੰ ਅੰਦਰ।
ਕਿੱਥੇ ਆ?
ਤੇ ਬੱਚਾ ਕੀ ਵੀਰ ਜੀ ਇਹਦੇ ਮਗਰ?
ਇਹਦੇ ਮਗਰ ਕੱਟੀ ਜੇ।
ਇਹਦੇ ਮਗਰ ਵੀ ਕੱਟੀ ਆ।
ਹਾਂਜੀ।
ਪਸਮ ਗਈ ਆ ਜਿਹੜੀ।
ਤੋਰ ਕੇ ਖਾ ਦੀ ਤੋਰੀਏ।
ਤੋਰਨਾ ਤੇ ਇਹ ਵੀਰ ਜੀ ਇੱਕ ਵਾਰੀ ਪਹਿਲਾਂ,
ਵੇਖ ਲਓ ਜਿੱਦਾਂ ਤੁਸੀਂ ਆਂਦੇ ਹੋ। ਇਧਰੋਂ ਖਾਓ ਥਾਣਾ ਕੋ।
ਮੈਂ ਨਾ ਝੋਲਾ।
ਬਾਅਦ ਚ ਫੇਰ ਪਰ ਭੁੜਕ ਨਾ ਜਾਵੇ। ਚਲੋ ਫਿਰ।
ਆਹੋ।
ਹਾਂ, ਦੇਖ ਸਕਦੇ ਇਹਦੀ ਚਵਾਈ ਵੀਰ ਜੀ ਨੇ ਕਹਿੰਦੇ ਕਿ ਆਪਾਂ ਵਿਖਾਉਣੀ ਆ। ਚਲੋ ਇੱਕ ਵਾਰੀ ਫਿਰ ਚੋ ਕੇ ਤੋਰ ਦਾਂਗੇ।
ਵੇਖੋ ਥਾਣਾ।
ਦਿਖਾ ਦਾ ਵੀਰ ਜੀ ਚਵਾ ਇਹਦਾ। ਬਾਕੀ ਭਾਵੇਂ ਲਾਗੇ ਵਾਹਵਾ ਰੌਣਕ ਲੱਗੀ ਆ, ਪਰ ਮੱਝ ਕੋਈ ਗੱਲ ਹੀ ਨਹੀਂ ਹੈ, ਕੋਈ ਡਰਦੀ ਨਹੀਂ ਆ।
ਗਾਲੀ ਪੈ ਗਈ ਉਸ ਵੇਲੇ।
ਆਹ ਵੇਖੋ ਵੀਰ ਜੀ, 2 ਕਿਲੋ ਗਾੜੀ ਮੈਂ ਦੀ।
ਹਾਂ, ਦੇਖ ਸਕਦੇ। ਬਾਕੀ ਚਵਾ ਜਿਹੜਾ ਬੜਾ ਵਧੀਆ ਵਾ ਇਹਦਾ, ਭਾਵੇਂ ਕੋਈ ਨਿਆਣਾ ਚੋਲੇ, ਭਾਵੇਂ ਕੋਈ ਸਿਆਣਾ ਚੋਲੇ।
ਜਵਾਤ ਕੋਈ ਡੰਗਰ ਨਹੀਂ ਹੋਇਆ।
ਬਾਕੀ ਚਵਾ ਜਿਹੜਾ ਕਾਫੀ ਵਧੀਆ ਲੱਗਾ ਵਾ ਇਹਦਾ। ਭਰ ਦੋਗੇ ਵੀਰ ਜੀ ਬਾਲਟੀ ਪੂਰੀ?
ਕਿਉਂ ਨਹੀਂ ਵੀਰ ਜੀ।
ਬਾਲਟੀ ਜਿਹੜੀ ਪੂਰੀ ਭਰਦੇ ਲੱਗੀ ਆ।
ਛੱਡਦੀ ਬੱਚੇ ਨੂੰ।
ਹਾਂਜੀ, ਕੁਛ ਬੱਚੇ ਜੋਗਾ ਛੱਡ ਦਿਓ।
ਕਹਿੰਦੇ ਵੀਰ ਜੀ ਕੋਈ ਵੰਡ ਨਹੀਂ ਪਾਇਆ ਇਹਨੂੰ।
ਠੀਕ ਹੈ ਜੀ।
ਮੈਂ ਦੁੱਧ 12 ਕਿਲੋ ਚਵਾ ਜੂਗੀ, ਕੋਈ ਸੇਵਾ ਵਾਲਾ ਕਰਕੇ ਬਾਕੀ ਚਵਾ ਦੀ ਬਹੁਤ ਸਾਫ ਹੈ। ਤੋਰ ਕੇ ਵਿਖਾ ਦੀ ਕਿ ਛੱਡਦੀ?
ਪਹਿਲਾਂ ਇੱਕ ਵਾਰੀ ਤੋੜ ਕੇ ਵੀ ਦਿਖਾਈਏ ਆਪਾਂ।
ਲੈ ਆਓ ਤੋਰ ਲਈ।
ਆਹ ਦੇਖ ਸਕਦੇ, ਬਾਲਟੀ ਭਰ ਕੇ ਜਿਹੜੀ ਦੁੱਧ ਦੀ ਚੋਲੀ ਆ ਇੱਕ ਵਾਰੀ।
ਅਮਨ ਦੁੱਧ ਦੁੱਧ ਨਹੀਂ ਨਾ ਪਾ ਕੇ।
ਤੇ ਦੁੱਧ ਕਿੰਨਾ ਵੀਰ ਜੀ ਇਹਦੇ ਕੋਲ ਹੁਣ ਮੌਕੇ ਤੇ?
ਦੁੱਧ ਵੀਰ ਜੀ 9-10 ਕਿਲੋ ਇਹਦੇ ਕੋਲ ਖੁੱਲਾ ਡੁੱਲਾ, ਕਹਿਣ ਨੂੰ ਭਾਵੇਂ 12 ਕਿਲੋ ਕਹਿ ਦਈਏ।
ਅੱਛਾ, ਠੀਕ ਹੈ ਜੀ।
ਸਵੇਰੇ ਫੇਰ ਕੋਈ ਚਵਾਲੇ ਵੀਰ। ਹਾਂਜੀ।
ਤੇ ਕੀ ਰੱਖਣਾ ਇਹਦਾ ਮੁੱਲ ਫਿਰ ਆਪਾਂ?
ਇਹਦਾ ਮੁੱਲ 55,000।
55,000।
ਹਾਂਜੀ।
ਕਰਨਾ ਵਿੱਚ ਮਾਨਤਾਨ ਹੋਰ?
1000 ਛੱਡ ਦਾਂਗੇ।
ਅੱਛਾ, ਇਹ 54,000 ਦੀ ਦੇ ਦੋਗੇ।
ਹਾਂਜੀ, ਵੱਡੀ ਮਹੀਂ ਆ ਛੱਡ।
ਠੀਕ ਹੈ ਜੀ। ਬੱਚਾ ਜਿਹੜਾ ਇਹਦਾ ਹੁਣ ਛੱਡ ਦੇ ਲੱਗੇ ਥੱਲੇ, ਤੇ ਸਵੇਰੇ ਫੇਰ ਕੋਈ ਆਪਣੀ ਜਿਹੜਾ ਆ ਕੇ ਚੋਲੇ, ਹਨਾ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਵਾਹ ਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਆ ਪਸ਼ੂ ਜਿਹੜੇ ਟੋਟਲ ਵੀਰ ਜੀ ਹੁਣਾਂ ਨੇ 4 ਵਿਕਾਊ ਕੀਤੇ ਆ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਚ ਚਾਕ ਕੇ ਆਪਣੀ ਸਮਝ ਤੇ ਆਪਣੀ ਮਰਜ਼ੀ ਨਾਲ ਪਸ਼ੂ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।